ਰਾਜਵੀਰ ਜਮੰਦਾ ਦੀ ਸਿਹਤ ਹੁਣ ਕਿਵੇਂ ਆ ਡਾਕਟਰ ਕੀ ਕਹਿੰਦੇ ਆ ਬਚ ਜਾਊ ਜ਼ਿੰਦਗੀ ਨੂੰ ਖਤਰਾ ਹੈ ਕਿ ਨਹੀਂ ਖਤਰਾ ਘਟਿਆ ਕਿ ਨਹੀਂ ਡਾਕਟਰ ਕੀ ਕਹਿੰਦੇ ਵੀ ਕਿੰਨੀ ਕੁ ਦੇਰ ਤੱਕ ਹੋਸ਼ ਆਜੂ ਕੀ ਸੱਚੀ ਮੁੱਚੀ ਵੈਂਟੀਲੇਟਰ ਸਪੋਰਟ ਹਟਾ ਦਿੱਤੀ ਗਈ ਹੈ ਜਾਂ ਕੀ ਜਿਹੜੀਆਂ 4 ਮਸ਼ੀਨਾਂ ਸੀ ਉਹਨਾਂ ਦੇ ਵਿੱਚੋਂ ਸੱਚੀ ਮੁੱਚੀ 3 ਬੰਦ ਕਰਤੀਆਂ ਉਹ ਹੁਣ ਆਪ ਮੁਹਾਰੇ ਸਾਹ ਲੈ ਰਿਆ ਕੀ ਉਹਦੀ ਅੱਖ ਦੇ ਵਿੱਚੋਂ ਅਥਰੂ ਸੱਚੀ ਮੁੱਚੀ ਟਪਕਿਆ ਕੀ ਸੱਚੀ ਮੁੱਚੀ ਉਹਨੂੰ ਹੁਣ ਢੋਲ ਆ ਕੇ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਡਾਕਟਰਾਂ ਨੂੰ ਕੀ ਲੱਗਦਾ ਹਰ ਕੋਈ ਦੂਜੇ ਨੂੰ ਸਵਾਲ ਇਹੀ ਕਰ ਰਿਹਾ ਮੈਨੂੰ ਵੀ ਤੁਹਾਨੂੰ ਵੀ ਅਸੀਂ ਆਪਸ ਦੇ ਵਿੱਚ ਵੀ ਇਹਨਾਂ ਸਵਾਲਾਂ ਦੇ ਵਿੱਚ ਹੀ ਆ ਇਸ ਕਰਕੇ ਕਿਉਂਕਿ ਸਾਡਾ ਸਬਦਾ ਪਿਆਰਾ ਸਾਡਾ ਸਬਦਾ ਸਤਕਾਰਿਆ ਰਾਜਵੀਰ ਜਵੰਦਾ ਇਸ ਵੇਲੇ ਫੋਟਸ ਹਸਪਤਾਲ ਦੇ ਵੈਂਟੀਲੇਟਰ ਤੇ ਪਿਆ ਸੱਚੀ ਗੱਲ ਵੀਰੋ ਇਹ ਆ ਕਿ ਲੰਘੇ ਕੱਲ ਸ਼ਾਮੀ 4 ਵਜੇ ਯਾਨੀ ਕਿ ਸੋਮਵਾਰ ਨੂੰ ਸ਼ਾਮੀ 4 ਵਜੇ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਨਿਊਰੋ ਸਰਜਨ ਤੇ ਕ੍ਰਿਟੀਕਲ ਕੇਅਰ ਮਹਾਰਾਜ ਜਿਨੇ ਉਹ ਲਗਾਤਾਰ ਰਾਜਵੀਰ ਜਵੰਦਾ ਦੀ ਸੇਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜ਼ਿੰਦਗੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਬਾਡੀ ਦੀ ਮੂਵਮੈਂਟ ਨਹੀਂ ਆ ਉਹਦੇ ਸਰੀਰ ਦੇ ਵਿੱਚ ਹਿਲਜੁਲ ਹੋਵੇ ਉਹ ਚੜ੍ਹ ਦੀ ਕਲਾ ਦੇ ਵਿੱਚ ਰਵੇ ਇਹ ਨਹੀਂ ਅਸੀਂ ਅਰਦਾਸ ਕਰਦੇ ਆ ਤੁਸੀਂ ਵੀ ਕਰਦੇ ਹੋ ਮੈਂ ਵੀ ਕਰਦਾ ਪਰ ਜੋ ਸਚਾਈ ਆ ਉਹ ਤਾਂ ਹੈ ਅਰਦਾਸਾਂ ਦੇ ਵਿੱਚ ਬਹੁਤ ਦਮ ਆ ਸ਼ਾਇਰ ਇੱਥੇ ਅਰਦਾਸਾਂ ਰੰਗ ਦਿਖਾ ਦੇਣ ਪਰ ਡਾਕਟਰਾਂ ਦਾ ਇਹ ਕਹਿਣਾ ਜੀ ਕਿ ਸਰੀਰ ਦੇ ਵਿੱਚ ਹਿਲਜੁਲ ਨਹੀਂ ਆ ਹਾਲਾਤ ਕ੍ਰਿਟੀਕਲ ਹੀ ਆ ਤਿੰਨ ਦਿਨ ਤੋਂ ਅੱਜ ਚੌਥਾ ਰਹਿਣਾ ਚੌਥਾ ਜਿਹੜਾ ਉਹ ਅੱਜ ਵੀ ਵੈਂਟੀਲੇਟਰ ਦੇ ਉੱਤੇ ਆ ਲੰਘੇ ਕੱਲ ਦੁਪਹਿਰ ਦੇ ਵੇਲੇ ਇੱਕ ਖਬਰਾਂ ਆਈਆਂ ਸੀ ਕਿ ਭਾਈ ਵੈਂਟੀਲੇਟਰ ਦੀ ਮਾਤਰਾ ਘਟਾ ਦਿੱਤੀ ਗਈ ਆ ਜਿਹੜੀਆਂ ਮਸ਼ੀਨਾਂ ਉਹ ਤਿੰਨ ਘਟਾ ਦਿੱਤੀ ਗਈਆਂ ਹੁਣ ਇੱਕੋ ਦੇ ਉੱਤੇ ਰਾਜਵੀਰ ਜਵੰਦਾ ਬਹੁਤ ਸਾਰੀਆਂ ਖਬਰਾਂ ਮੀਡੀਆ ਦੇ ਵਿੱਚ ਐਸੀਆਂ ਆ ਰਹੀਆਂ ਜਿਨ੍ਹਾਂ ਦੇ ਵਿੱਚ ਸੱਚਾਈ ਨਹੀਂ ਆ ਤੇ ਤੁਸੀਂ ਉਹਨਾਂ ਗੱਲਾਂ ਦੇ ਉੱਤੇ ਯਕੀਨ ਨਾ ਕਰੋ ਕੋਈ ਆਪ ਦੇ ਕੋਈ ਵੀਡੀਓ ਬਣਾ ਰਿਆ ਏਆਈ ਦੇ ਰਾਹੀਂ ਕਿ ਭਾਈ ਉਹਦੇ ਸਰੀਰ ਦੇ ਵਿੱਚ ਹਿਲਜੁਲ ਹੋ ਗਈ ਆ ਕੋਈ ਵੀਡੀਓ ਬਣਾ ਰਿਆ ਕਿ ਭਾਈ ਅੰਦਰ ਜਾ ਕੇ ਮਾਤਾ ਦੇ ਵੱਲੋਂ ਸਿਰ ਤੇ ਹੱਥ ਫੇਰੇ ਜਾ ਰਿਹਾ ਤੇ ਉਹ ਰੋ ਰਿਹਾ ਅਥਰੂ ਟਪਥਰੇ ਆ ਕੋਈ ਕੁਛ ਕਹਿੰਦਾ ਉਹ ਕੁਛ ਕਹਿੰਦਾ ਮਤਲਬ ਇਹ ਆ ਵੀ ਜਿੰਨੇ ਮੂਤੇ ਉਹਨੀਆਂ ਗੱਲਾਂ ਮੇਰੀ ਸਾਡੇ মিডিਏ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਵੀ ਆਪਦੀਆਂ ਵੱਖਰੀਆਂ ਚਾਹਤਾਂ ਦੇ ਲਈ ਆਪਦੇ ਰੁਪਈਆਂ ਦੇ ਲਈ ਆਪਦੇ ਵੀਊ ਦੇ ਲਈ ਤੁਸੀਂ ਆਹ ਲਖਣ ਨਾ ਕਰੋ ਇਹ ਗੱਲ ਬਹੁਤ ਮਾੜੀ ਆ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਖਬਰਾਂ ਹੁੰਦੀਆਂ ਵੀ ਕੁਝ ਕੁ ਟੀਵੀ ਚੈਨਲ ਇੱਥੇ ਫੋਟਸ ਹਸਪਤਾਲ ਦੇ ਵਿੱਚ ਡਾਕਟਰਾਂ ਨੂੰ ਜਾਂ ਬਾਕੀ ਸਟਾਫ ਮੈਂਬਰਾਂ ਨੂੰ ਫੋਨ ਕਰੀ ਬੈਠੇ ਆ ਬੀ ਜੇਕਰ ਭਾਈ ਕੋਈ ਮਾੜੀ ਖਬਰ ਆਈ ਤੇ ਸਭ ਤੋਂ ਪਹਿਲਾਂ ਸਾਨੂੰ ਜਾਣਕਾਰੀ ਦਿਓ ਰੱਬ ਦਾ ਵਾਸਤਾ ਪਤਾ ਨਹੀਂ ਤੁਸੀਂ ਇਹੋ ਜੀ ਸੱਚੀ ਮੁੱਚੀ ਪੱਤਰਕਾਰੀ ਕਿਵੇਂ ਕਰ ਲਏ ਨੇ ਆ ਤੇ ਤੁਹਾਨੂੰ ਪੱਤਰਕਾਰ ਕਈੇ ਵੀ ਕਿ ਨਾ ਕਹੀਏ ਕਰੇ ਕਰੇ ਮੈਂ ਖੁਦ ਨੂੰ ਸਵਾਲ ਕਰਦਾ ਵੀ ਆ ਤੁਹਾਡੇ ਬਾਰੇ ਗੱਲ ਵੀ ਕੀ ਕਰੀਏ ਕੀ ਕਹੀਏ ਤੁਹਾਡੇ ਬਾਰੇ ਜੇ ਤੁਸੀਂ ਸੱਚੀ ਮੁੱਚੀ ਇਹਨੇ ਕੀਤਾ ਹਾਲਾਂਕਿ ਨਾਂ ਨਹੀਂ ਕਿਸੇ ਦਾ ਲਿਖਿਆ ਹੋਇਆ ਜੇ ਕਿਸੇ ਨੇ ਸੱਚੀ ਮੁੱਚੀ ਇਹਨੇ ਕੀਤਾ ਤੇ ਲੱਖ ਦੀ ਲਾਣਤ ਮੇਰੇ ਵੱਲੋਂ ਕਰੋੜ ਦੀ ਲਾਣਤ ਹੀ ਆ ਵੀ ਭਾਈ ਜੇਕਰ ਤੁਸੀਂ ਆ ਕੁਝ ਕਰਦੇ ਆ ਮਾਂ ਦਾ ਪੁੱਤ ਇਸ ਵੇਲੇ ਵੈਂਟੀਲੇਟਰ ਤੇ ਆ ਬੱਚਿਆਂ ਦਾ ਬਾਪ ਵੈਂਟੀਲੇਟਰ ਤੇ ਆ ਤੇ ਆਪਾਂ ਉਡੀਕ ਕਰ ਰਹੇ ਆ ਕਿ ਭਾਈ ਇਹਨੂੰ ਕੁਝ ਹੋ ਗਿਆ ਤਾਂ ਸਭ ਤੋਂ ਪਹਿਲਾਂ ਮੈਨੂੰ ਜਾਣਕਾਰੀ ਮਿਲੇ। ਐਉਂ ਨਾ ਕਰਿਆ ਕਰੋ। ਰਾਜਵੀਰ ਜਵੰਦੇ ਤੋਂ ਬਾਅਦ ਆਪਾਂ ਹੋਰ ਕਿਹੜੀ ਖਬਰ ਲੱਭਣੀ ਆ? ਇਹਦੇ ਨਾਲ ਢਿੱਡ ਨਹੀਂ ਪਰਣਾ। ਆਪਾਂ ਆਪਦੇ ਫਰਜ਼ਾਂ ਨੂੰ ਵੀ ਨਿਭਾਉਣਾ। ਸਾਡੇ ਫਰਜ਼ ਕੀ ਆ? ਕੱਲੇ-ਕੱਲੇ ਪੰਜਾਬੀ ਦੇ ਫਰਜ਼ ਕੀ ਬਣਦੇ ਆ। ਪਰ ਮੈਂ ਹਮੇਸ਼ਾ ਇਹ ਗੱਲ ਸੋਚਦਾ ਦੋਸਤੋ ਕਿ ਇਹ ਤਾਂ ਚਲੋ ਰਾਜਵੀਰ ਜਵੰਦਾ ਇੱਕ ਮਸ਼ਹੂਰ ਵਿਅਕਤੀ ਆ। ਸਾਡਾ ਸਭ ਦਾ ਸਤਿਕਾਰਿਆ। ਪਰ ਪੰਜਾਬੀਆਂ ਦੇ ਵਿੱਚ ਕਈ ਕਿਸਮਾਂ ਇੱਕ ਉਹ ਪੰਜਾਬੀ ਆ ਜਿਹੜੇ ਕਿ ਇਸ ਵੇਲੇ ਫਿੱਸੇ ਪਏ ਆ ਉਹ ਪੰਜਾਬੀ ਆ ਜਿਹੜੇ ਕਿ ਅਰਦਾਸਾਂ ਕਰ ਰਹੇ ਵਖ-ਵਖਤਾ ਮਤੇ ਦੂਜੇ ਪਾਸੇ ਉਹ ਵੀ ਤਾਂ ਪੰਜਾਬੀ ਆ ਜਿਹੜੇ ਕਿ ਰਾਜਵੀਰ ਜਵੰਦੇ ਦੇ ਵਿੱਚ ਨੁਕਸ ਵੀ ਲੱਭ ਰਹੇ ਆ ਕੋਈ ਇਹ ਗੱਲ ਕਹਿ ਰਿਹਾ ਵੀ ਜਦੋਂ ਲੰਗੇ ਵੇਲੇ ਦੇ ਵਿੱਚ ਮੈਂ ਵੀ ਹਾਂ ਹਰਜੀਤ ਤੇ ਇਹ ਇੱਕ ਮੁਹਿੰਮ ਚਲਾਈ ਗਈ ਸੀ ਤੇ ਉਹਦੇ ਵਿੱਚ ਭਾਈ ਇਹ ਹੱਥ ਦੇ ਵਿੱਚ ਫੜ ਕੇ ਤਖਤੀ ਖੜਾ ਸੀ ਤੇ ਆਹ ਦੇਖੋ ਜੀ ਹੁਣ ਇਹਦੇ ਨਾਲ ਐਕਸੀਡੈਂਟ ਹੋ ਗਿਆ ਇਸ ਗੱਲ ਦੇ ਉੱਤੇ ਸਵਾਦ ਲੈਣ ਵਾਲੇ ਲੋਕ ਵੀ ਆ ਕਈ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਭਾਈ ਜਦੋਂ ਗੱਡੀਆਂ ਦਾ ਮਾਲਕ ਆ ਤੇ ਮੋਟਰਸਾਈਕਲ ਤੇ ਜਾਣ ਦੀ ਰੋੜ ਕੀ ਸੀ ਕਈ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਭਾਈ ਮੈਨੂੰ ਵੱਧ ਤੋਂ ਵੱਧ ਵਿਊ ਆਉਣ ਤੇ ਪੁੱਠੀ ਸਿੱਧੀ ਖਬਰ ਬਣਾ ਕੇ ਨਾਲ ਨੱਪੀ ਤਰੀ ਆਉਂਦੇ ਆ ਨਸਲਾਂ ਹੁੰਦੀਆਂ ਕਿਸਮਾਂ ਹੁੰਦੀਆਂ ਅਸਲ ਦੇ ਵਿੱਚ ਮੈਂ ਤੁਹਾਨੂੰ ਕਿਸਮਾਂ ਰਿਆਂ ਦੋ ਕੁ ਉਦਾਹਰਣਾਂ ਦੱਸ ਦਿੰਨਾ ਹੜ ਪੀੜਤਾਾਂ ਦੀ ਮਦਦ ਵਾਸਤੇ ਲੋਕ ਘਰਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਜਾਂਦੇ ਆ ਜਾਣਾ ਵੀ ਚਾਹੀਦਾ ਉਹਨਾਂ ਦੀ ਭਾਵਨਾ ਜਿਹੜੀ ਉਹਨਾਂ ਸਤਕਾਰ ਕਰਦੇ ਆ ਪਰ ਕਈ ਥਾਵਾਂ ਦੇ ਉੱਤੇ ਟਰਾਲੀਆਂ ਲੁੱਟਣ ਦੀ ਖਬਰ ਵੀ ਆਈ ਜਿਹੜੇ ਲੁੱਟਣ ਵਾਲੇ ਆ ਉਹਨਾਂ ਦੇ ਵਿੱਚ ਵੀ ਕੁਝ ਕ ਪੰਜਾਬੀ ਆ ਤੇ ਜਿਹੜੇ ਭੇਜਣ ਵਾਲੇ ਆ ਉਹ ਸਾਰੇ ਪੰਜਾਬੀ ਆ ਤੁਹਾਨੂੰ ਯਾਦ ਹੋਣਾ ਇੱਕ ਵਾਰੀ ਪੰਜਾਬ ਦੇ ਵਿੱਚ ਸੇਬਾਂ ਦਾ ਭਰਾ ਟਰੱਕ ਪਲਟ ਗਿਆ ਸੀ ਜਦੋਂ ਟਰੱਕ ਪਲਟਿਆ ਤੇ ਉਹ ਡਰਾਈਵਰ ਕੰਡਕਟਰ ਨੂੰ ਬਾਹਰ ਕੱਢਣ ਦੀ ਥਾਂ ਦੇ ਉੱਤੇ ਪੰਜਾਬੀ ਸੇਬ ਲੈ ਕੇ ਭੱਜ ਗਏ ਬਦਨਾਮੀ ਬਹੁਤ ਹੋਈ ਵੀ ਯਾਰ ਐਡੇ ਭੁੱਖੇ ਆ ਇਹ ਲੋਕ ਬਾਅਦ ਦੇ ਵਿੱਚ ਜਿਹੜਾ ਜੰਮੂ ਕਸ਼ਮੀਰ ਦਾ ਸੇਬਾਂ ਦਾ ਵਪਾਰੀ ਸੀ ਉਹਨੇ ਉਸ ਟਰੱਕ ਦੇ ਡਰਾਈਵਰ ਕੰਡਕਟਰ ਨੂੰ ਕਿਹਾ ਵੀ 9 ਲੱਖ ਰੁਪਏ ਦਾ ਮੇਰਾ ਮਾਲ ਖਰਾਬ ਕੀਤਾ ਤੁਸੀਂ ਤੁਸੀਂ ਪੜ੍ਹਨੇ ਪਾ ਲੂ ਮੈਂ ਤੁਹਾਨੂੰ ਤੇ ਕੁਝ ਪੰਜਾਬੀ ਸਾਹਮਣੇ ਆਏ ਉਹਨਾਂ ਨੇ 9 ਲੱਖ ਰੁਪਏ ਦਾ ਚੈੱਕ ਕੱਟ ਕੇ ਉਸ ਵਪਾਰੀ ਨੂੰ ਦਿੱਤਾ ਕਹਿੰਦੇ ਵੀਰਜੀ ਦਾ ਕਸੂਰ ਕੋਈ ਨਹੀਂ ਧੱਕਾ ਹੋਇਆ ਇਹਨੂੰ ਕੁਛ ਨਹੀਂ ਕਹਿਣਾ ਪੈਸੇ ਸਾਡੇ ਕੋਲੋਂ ਲੈ ਲਓ ਉਧਰ ਲੁੱਟਣ ਵਾਲੇ ਵੀ ਪੰਜਾਬੀ ਇਧਰ ਬਚਾਉਣ ਵਾਲੇ ਵੀ ਪੰਜਾਬੀ ਹੁਣ ਵੀ ਓਵੇਂ ਹੀ ਆ ਇਧਰ ਰਾਜਵੀਰ ਦੇ ਲਈ ਅਰਦਾਸਾਂ ਕਰਨ ਵਾਲੇ ਵੀ ਪੰਜਾਬੀ ਤੇ ਇਧਰ ਉਹਦੇ ਬਾਰੇ ਕੋਈ ਮਾੜੀ ਖਬਰ ਆ ਗਈ ਤਾਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗੇ ਇਹ ਵੀ ਪੰਜਾਬੀ ਨਾ ਕਰਿਆ ਕਰੋ ਇਹ ਵੀ ਆਪਦੀ ਕਿਸਮ ਚੰਗੀ ਹੋਣ ਦਾ ਸਬੂਤ ਦਿਆ ਕਰੋ ਸਾਡੀ ਨਸਲ ਚੰਗੀ ਆ ਇਹ ਹੋਣ ਦਾ ਸਬੂਤ ਲਿਆ ਕਰੋ ਸਾਡਾ ਖਾਨਦਾਨ ਚੰਗਾ ਇਹ ਹੋਣ ਦਾ ਸਬੂਤ ਲਿਆ ਕਰੋ ਤਮਾਸ਼ੀ ਇਹਨਾਂ ਦੀ ਪੰਜਾਬ ਨੂੰ ਕੋਈ ਲੋੜ ਨਹੀਂ ਆ ਤਮਾਸ਼ੇ ਪਹਿਲਾਂ ਹੀ ਬਹੁਤ ਹੋਈ ਜਾਂਦੇ ਆ ਤੁਸੀਂ ਇਸ ਵੇਲੇ ਬੈੱਡ ਦੇ ਉੱਤੇ ਪਏ ਹੋਏ ਵੈਂਟੀਲੇਟਰ ਤੇ ਪਏ ਹੋਏ ਸਰੀਰਾਂ ਦਾ ਲਿਹਾਜ਼ ਕਰਿਆ ਕਰੋ ਉਸ ਮਾਂ ਦੇ ਅੱਖਰੂ ਜਿਹੜੇ ਸੁੱਕੇ ਪਏ ਆ ਅੱਖ ਦੇ ਵਿੱਚੋਂ ਉਹਦਾ ਲਿਹਾਜ਼ ਕਰੋ ਉਸ ਔਰਤ ਦੇ ਜਿਹੜੀ ਕਿ ਰਾਜਵੀਰ ਜਵੰਦਾ ਦੀ ਪਤਨੀ ਆ ਉਹਦੇ ਜਜ਼ਬਾਤ ਨੂੰ ਸਮਝੋ 11 ਸਾਲ ਤੇ 5 ਸਾਲ ਦੇ ਬੱਚੇ ਦੀ ਬੇਦਨਾ ਨੂੰ ਸਮਝੋ ਇਹ ਸਮਝਣ ਵਾਲੇ ਜਿਹੜੇ ਲੋਕ ਆ ਸਮਝਦੇ ਆ ਬਹੁਤਿਆਂ ਦੇ ਕਈਆਂ ਦੇ ਹਿੱਸੇ ਨਹੀਂ ਵੀ ਗੱਲਾਂ ਆਉਂਦੀਆਂ ਮੈਨੂੰ ਕੱਲ ਦੋ ਤਿੰਨ ਸੱਜਣਾ ਨੇ ਇਹ ਗੱਲ ਕਹੀ ਯਾਰ ਇੱਕ AI ਦੇ ਰਾਹੀਂ ਵੀਡੀਓ ਰਾਜਵੀਰ ਦੀ ਐ ਪਈ ਵੀ ਆ ਇੱਕ ਓ ਪਈ ਆ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬਾਨ ਆ ਜਿਹੜੇ ਉਹ ਹਸਪਤਾਲ ਦੇ ਵਿੱਚ ਜਾ ਕੇ ਉਹਦੇ ਸਿਰ ਦੇ ਉੱਤੇ ਹੱਥ ਫੇਰ ਰਹੇ ਆ ਗੁਰੂ ਸਾਹਿਬਾਨ ਦੀ ਕਿਰਪਾ ਦੇ ਨਾਲ ਹੀ ਸਾਰੇ ਤੰਦਰੁਸਤ ਹੋਵਾਂਗੇ ਪਰ ਆ ਤਮਾਸ਼ੇ ਨਾਲੋਂ ਕਰਿਆ ਕਰੋ ਫਿਰ ਮੈਂ ਇਹ ਵੀ ਸੋਚਦਾ ਵੀ ਅਸੀਂ ਤਾਂ ਉਹ ਲੋਕ ਆ ਜਿਹੜੇ ਕਿ ਦਰਬਾਰ ਸਾਹਿਬ ਦੀਆਂ ਵੀ AI ਦੇ ਰਾਹੀਂ ਗਲਤ ਵੀਡੀਓ ਬਣਾ ਦਿੰਦੇ ਆ ਜਾਂ ਹੋਰ ਵੀ ਅਸੀਂ ਗੈਰ ਪੰਜਾਬੀ ਹੋਈਏ ਭਾਵੇਂ ਵੀ ਇੱਥੇ ਦਰਬਾਰ ਸਾਹਿਬ ਨੂੰ ਢੈਂਦਾ ਦਿਖਾਉਣ ਵਾਲੇ ਲੋਕ ਵੀ ਆ ਦਰਬਾਰ ਸਾਹਿਬ ਦੇ ਵਿੱਚ ਜੰਗਲੀ ਜਾਨਵਰ ਬੜੇ ਫਿਰਦੇ ਇਹ ਵੀ ਵੀਡੀਓ ਬਣਾ ਦਿੰਦੇ ਆ ਦਰਬਾਰ ਸਾਹਿਬ ਦੇ ਬਾਰੇ ਧਮਕੀਆਂ ਦਿੰਦੇ ਆ ਜਿਹੜੇ ਲੋਕ ਭਾਈ ਐਦਾਂ ਦੇ ਲਖਣ ਕਰਦੇ ਆ ਉਹਨਾਂ ਲਈ ਰਾਜਵੀਰ ਜਵੰਦਾ ਜਾਂ ਸਵਰਨਟੇਣਾ ਜਾਂ ABCD ਹੋਰ ਕਿੰਨੀ ਕਬਸਤਪੂਰਨ ਗੱਲ ਆ ਉਹ ਕਿਸੇ ਦੇ ਸਕੇ ਨਹੀਂ ਆ ਪਰ ਤੁਹਾਡੇ ਕੋਲੇ ਜੇਕਰ ਕੋਈ ਵੀਡੀਓ ਆਉਂਦੀ ਆ ਤਾਂ ਤੁਸੀਂ ਇਸ ਤਰੀਕੇ ਦੀ ਬਿਲਕੁਲ ਨਾ ਸਾਂਝੀ ਕਰਿਆ ਕਰੋ ਰਾਜਵੀਰ ਜਵੰਦੇ ਦੇ ਬਾਰੇ ਮੈਨੂੰ ਕਈਆਂ ਨੇ ਗੱਲ ਕਈ ਸਵਾਲ ਦੇ ਰੂਪ ਦੇ ਵਿੱਚ ਉਹਦਾ ਕਸੂਰ ਕੀ ਆ ਗਲਤੀ ਉਹ ਨਹੀਂ ਕੀ ਆ ਉਹਨੇ ਕੋਈ ਗਲਤੀ ਕੀਤੀ ਆ ਉਹਦੇ ਨਾਲ ਤਾਂ ਹਰ ਸਭ ਵਪਰਿਆ ਹਾਂ ਇਹ ਗੱਲ ਸੱਚੀ ਆ ਉਹਨੇ ਬਹੁਤ ਵੱਡੀ ਗਲਤੀ ਕੀਤੀ ਆ ਹੁਣ ਗੌਰ ਨਾਲ ਸੁਣਿਓ ਉਹਨੇ ਗਲਤੀ ਇਹ ਕੀਤੀ ਜੀ 25 ਲੱਖ ਰੁਪਏ ਦਾ ਉਹਨੇ BMW ਮੋਟਰਸਾਈਕਲ ਲਿਆ ਉਹਦਾ ਟੈਕਸ ਸਰਕਾਰ ਨੂੰ ਗਿਆ ਉਹਨੇ ਗਲਤੀ ਕੀਤੀ ਆ ਜਿਹੜਾ ਮੋਟਰਸਾਈਕਲ ਦੇ ਵਿੱਚ ਤੇਲ ਪਉਂਦਾ ਉਹਦਾ ਟੈਕਸ ਵੀ ਸਰਕਾਰ ਨੂੰ ਜਾਂਦਾ ਉਹਨੇ ਗਲਤੀ ਕੀਤੀ ਆ ਉਹ ਖੜੇ ਲਾਉਂਦਾ ਉਹਦਾ ਟੈਕਸ ਵੀ ਸਰਕਾਰ ਨੂੰ ਜਾਂਦਾ ਉਹਨੇ ਗਲਤੀ ਕੀਤੀ ਆ ਜਦੋਂ ਉਹ ਸੜਕ ਨੂੰ ਪਾਰ ਕਰਦਾ ਕਾਰ ਦੇ ਰਹੀਂ ਉਹ ਟੈਕਸ ਦਿੰਦਾ ਟੋਲ ਪਲਾਜ਼ੇ ਦੇ ਉਤੋਂ ਲੰਘਦਾ ਜਦੋਂ ਟੈਕਸ ਦਿੰਦਾ ਉਹ ਉਹਦੀ ਗਲਤੀ ਆ ਉਹਨੇ ਗਲਤੀ ਕੀਤੀ ਆ ਵੀ ਇਸ ਧਰਤੀ ਦੇ ਉਤੇ ਆ ਕੇ ਸੰਘਰਸ਼ ਕੀਤਾ ਉਹਨੇ ਇਹ ਵੀ ਗਲਤੀ ਕੀਤੀ ਆ ਵੀ ਭਾਈ ਇੰਨਾ ਮਹਿੰਗਾ ਮੋਟਰਸਾਈਕਲ ਲੈ ਕੇ ਆਪਦਾ ਸ਼ੌਕ ਪਾਲ ਰਿਆ ਤੇ ਉਹਨੂੰ ਇਹ ਨਹੀਂ ਪਤਾ ਕਿ ਸਾਡੇ ਮਹਾਨ ਭਾਰਤ ਦੇ ਵਿੱਚ ਥਾਂ ਥਾਂ ਦੇ ਉਤੇ ਪਸ਼ੂ ਆ ਉਹਨੇ ਇਹ ਵੀ ਗਲਤੀ ਕੀਤੀ ਆ ਦੀ ਭਾਈ ਉਹਨੇ ਇਹ ਸ਼ੌਕ ਪਾਲਿਆ ਤੇ ਸੜਕਾਂ ਦੇ ਬਾਰੇ ਉਹਨੂੰ ਪਤਾ ਨਹੀਂ ਉਹ ਟੈਕਸ ਦਿੰਦਾ ਇਸ ਗੱਲ ਕਰਕੇ ਕਿ ਮੈਂ ਵੈਂਟੀਲੇਟਰ ਤੇ ਚਲੇ ਜਾਣਾ ਉਹ ਟੈਕਸ ਇਸ ਕਰਕੇ ਦਿੰਦਾ ਕਿ ਭਾਈ ਇੱਕ ਨਾ ਇੱਕ ਦਿਨ ਮੇਰੇ ਲਈ ਪੂਰਾ ਪੰਜਾਬ ਪੂਰੀ ਦੁਨੀਆ ਅਰਦਾਸਾਂ ਕਰੂਗੀ ਜਦੋਂ ਮੈਂ ਖਤਰੇ ਦੇ ਵਿੱਚ ਹੋਇਆ ਜਦੋਂ ਮੇਰੀ ਜ਼ਿੰਦਗੀ ਸੰਕਟ ਦੇ ਵਿੱਚ ਹੋਈ ਪਤਾ ਨਹੀਂ ਇਹ ਸੜਕਾਂ ਕਿੰਨੇ ਇੱਕ ਜਵੰਦੇ ਖਾ ਗਈਆਂ ਪਤਾ ਨਹੀਂ ਇਹ ਪਸ਼ੂ ਕਿੰਨੇ ਇੱਕ ਜਵੰਦੇ ਮਾਰ ਗਏ ਪਤਾ ਨਹੀਂ ਇਹਨਾਂ ਸੜਕਾਂ ਨੇ ਇਹਨਾਂ ਪਸ਼ੂਆਂ ਨੇ ਇਹਨਾਂ ਆਵਾਰਾ ਕੁੱਤਿਆਂ ਨੇ ਇਹ ਕਿੰਨੇ ਕੁ ਜਵੰਦੇ ਆ ਜਿਹੜੇ ਉਹ ਉਮਰ ਭਰ ਦੇ ਲਈ ਅਪਾਹਜ ਕਰਤੇ ਇਸ ਰਾਜਵੀਰ ਜਵੰਦੇ ਦੇ ਨਾਲ ਜਿਹੜੀ ਸਾਡੀ ਹਮਦਰਦੀ ਆ ਇਹ ਜੁੜੀ ਹੀ ਰਵੇ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਇਹਦੀ ਮੈਂ ਅਰਦਾਸ ਕਰਨਾ ਪਰ ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਹਰ ਸਾਲ ਕਈ ਰਾਜਵੀਰ ਜਵੰਦੇ ਵਰਗੇ ਨੌਜਵਾਨ ਮਾਮਾ ਦੇ ਇਕਲੌਤੇ ਪੁੱਤ ਭੈਣਾਂ ਦੇ ਵੀਰ ਬੱਚਿਆਂ ਦੇ ਪਿਤਾ ਸਦਰਾਂ ਦੀ ਸਾਥਨ ਦਾ ਸੁਹਾਗ ਸਭ ਕੁਝ ਉਹ ਦੁਨੀਆ ਤੇ ਜਾਂਦੇ ਕਿਵੇਂ ਆ ਤੇ ਸਾਡੇ ਕੋਲੋਂ ਹੋਰ ਤਾਂ ਪਤਾ ਨਹੀਂ ਵਿਸ਼ਵਗੁਰੂ ਦੇ ਵਿੱਚ ਕੀ ਕੀ ਹੋਣਾ ਸਾਡੇ ਕੋਲੋਂ ਵੀਰੋ ਹਾਲੇ ਤੱਕ ਸੜਕਾਂ ਨਹੀਂ ਸੁਧਰੀਆਂ ਸਾਡੇ ਕੋਲੋਂ ਹਾਲੇ ਤੱਕ ਕੁੱਤੇ ਨਹੀਂ ਮੁੱਕੇ ਸਾਡੇ ਕੋਲੋਂ ਅਵਾਰਾ ਪਸ਼ੂਆਂ ਦਾ ਮਸਲਾ ਨਹੀਂ ਹੱਲ ਹੋਇਆ ਮੈਂ 3 ਸਾਲ ਪਹਿਲਾਂ ਨਾ ਇੱਕ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹਿ ਬੈਠਾ ਕਿ ਭਾਰਤ ਦੇ ਵਿੱਚ ਅਵਾਰਾ ਪਸ਼ੂਆਂ ਨੇ ਕਿਵੇਂ ਕਹਿ ਰਟਾਇਆ ਇਹ ਵੀ ਇੱਕ ਅਤਵਾ ਦਾ ਅਵਾਰਾ ਪਸ਼ੂਆਂ ਦਾ ਅਸੀਂ ਕਾਉ ਸਿਸ ਦਿੰਨੇ ਆ ਅਸੀਂ ਹੋਰ ਟੈਕਸ ਦਿੰਨੇ ਆ ਮਰਨ ਵਾਸਤੇ ਦਿੰਨੇ ਆ ਤੇ ਭਾਈ ਮੇਰੇ ਨਾਲ ਕਈ ਬੰਦਿਆ ਨੇ ਮਾੜਿਆ ਚੰਗੇ ਵਿਹਾਰ ਵੀ ਕੀਤੇ ਕਈਆਂ ਦੇ ਗਾਲਾਂ ਵੀ ਕੱਢੀਆਂ ਅਪਸ਼ਬਦਾਨੀ ਵਰਤੋ ਕੀਤੇ ਜੋ ਸਾਡੀ ਭਾਵਨਾ ਪੜਕਾਤੀ ਆ ਤੁਸੀਂ ਸਾਡੀ ਭਾਵਨਾ ਪੜਕਾਤੇ ਆ ਹੁਣ ਦੱਸੋ ਤੁਹਾਡੀ ਭਾਵਨਾ ਨਹੀਂ ਪੜਕ ਰਹੀ ਲੜਦੇ ਹੋਏ ਸਾਨਾਂ ਦੇ ਕਰਕੇ ਬਲੈਰੋ ਗੱਡੀ ਰੁਕਦੀ ਆ ਉਹਦੇ ਮਗਰਲੇ ਪਾਸੇ ਆ ਕੇ ਰਾਜਵੀਰ ਜਵੰਦਾ ਠੁੱਕ ਜਾਂਦਾ ਉਹ ਇਸ ਵੇਲੇ ਮੌਤ ਦੀ ਬੁੱਕਲ ਦੇ ਵਿੱਚ ਨਾ ਚਲਾ ਜਾਵੇ ਰਸਾਂ ਹਰ ਕੋਈ ਕਰਦਾ ਤੇ ਹੁਣ ਤੁਹਾਡੀ ਭਾਵਨਾ ਕਿੱਧਰ ਗਈ ਆ ਗਊ ਸੇ ਦੇਣ ਤੇ ਕੋਈ ਇਤਰਾਜ਼ ਨਹੀਂ ਪਰ ਗਊਆਂ ਛੱਡਣ ਵਾਲਿਆਂ ਨੂੰ ਤੇ ਸਿਸਲੈਂਡ ਦੇ ਬਾਵਜੂਦ ਵੀ ਨਾ ਸਭਾਲਣ ਵਾਲਿਆਂ ਨੂੰ ਲੜਤੀ ਪੌਣੀ ਬਣਦੀ ਹੋਰ ਕੀ ਆ ਭੜਕਣ ਦੀ ਰੋੜ ਨਹੀਂ ਆ ਅਸੀਂ ਕਿਸੇ ਵੀ ਪਸ਼ੂ ਦੇ ਖਿਲਾਫ ਨਹੀਂ ਗੱਲ ਕਰਦੇ ਅਸੀਂ ਸਤਕਾਰ ਕਰਦੇ ਆ ਬੇਜ਼ੁਬਾਨ ਦਾ ਸਤਕਾਰ ਕਰਨਾ ਚਾਹੀਦਾ ਪਰ ਇੱਥੇ ਸੜਕਾਂ ਦੇ ਉੱਤੇ ਅਸੀਂ ਰੂੜੀਆਂ ਦੇ ਉੱਤੇ ਗੰਦ ਚੁੱਕਦੇ ਹੋਏ ਜਦੋਂ ਪਸ਼ੂਆਂ ਨੂੰ ਵੇਖਦੇ ਆ ਤੇ ਫਿਰ ਭਾਈ ਜਿਹੜੇ ਸਾਡੇ ਵਰਗੇ ਲੋਕੋ ਗਏ ਕਿੱਥੇ ਆ ਬੰਦਾ ਮਰ ਜਾਵੇ ਇੱਥੇ ਫਿਕਰ ਕੋਈ ਨਹੀਂ ਤੇ ਪਸ਼ੂ ਮਰ ਜਾਵੇ ਇੱਥੇ ਪਰਚਾ ਦਰਜ ਹੁੰਦਾ ਇਹ ਸਾਡੇ ਭਾਰਤ ਦੇ ਵਿੱਚ ਵੋਟਾਂ ਵੜੀ ਇੱਥੇ ਵੋਟਾਂ ਸੂਂਦੀਆਂ ਅਸਲ ਦੇ ਵਿੱਚ ਹੋਰ ਨਹੀਂ ਗੱਲ ਰਾਜਵੀਰ ਦੇ ਬੰਦੇ ਦਾ ਕੀ ਆ ਉਹ ਤਾਂ ਜੀ ਇਹ ਤੁਰ ਗਿਆ ਤੇ ਕਈ ਜਿਹੜੇ ਬੰਦੇ ਹੋਰ ਆ ਜਾਣੇ ਜਿਹੜੇ ਕਤਾਰ ਦੇ ਵਿੱਚ ਖੜਕੇ ਵੋਟਾਂ ਪਾਉਣਗੇ ਮਾਂ ਨੂੰ ਫਰਕ ਪੈਂਦਾ ਉਹਨੂੰ ਪਿਆਰ ਕਰਨ ਵਾਲਿਆਂ ਨੂੰ ਫਰਕ ਪੈਂਦਾ ਇਹ ਗੱਲ ਨੂੰ ਸਮਝਣ ਦੀ ਲੋੜ ਆ ਸੋ ਰਾਜਵੀਰ ਦੇ ਬੰਦੇ ਦਾ ਕਸੂਰ ਇਹੀ ਆ ਕਿ ਭਾਈ ਉਹ ਕਈ ਹੋਰ ਲੋਕਾਂ ਦੇ ਵਾਂਗੂ ਦੇਸ਼ ਨੂੰ ਛੱਡ ਕੇ ਤੇ ਬਾਹਰਲੇ ਮੁਲਕ ਦੇ ਵਿੱਚ ਨਹੀਂ ਗਿਆ ਮੈਂ ਕਦੇ ਕਦੇ ਸੋਚਦਾ ਹੁੰਨਾ ਵੀ ਬੰਦੇ ਬਾਹਰਲੇ ਮੁਲਕ ਦੇ ਬੰਦ ਜਾਂਦੇ ਕਿਉਂ ਆ ਹਾਲਾਂਕਿ ਮੈਂ ਨਹੀਂ ਚਾਹੁੰਦਾ ਜੀ ਕਿ ਸਾਰੇ ਜਾਣ ਨਾ ਮੈਂ ਕਿਸੇ ਨੂੰ ਇਹ ਗੱਲ ਕਹਿੰਨਾ ਕਿ ਸਭ ਕੁਝ ਵੇਚ ਕੇ ਜਾਓ ਪਰ ਇਹ ਕੱਲੀ ਰੋਟੀ ਦੀ ਗੱਲ ਨਹੀਂ ਵੀਰੋ ਵੀ ਰੋਟੀ ਦੀ ਖਾਤਰ ਭੱਜ ਗਏ ਸਾਰੇ ਕਈ ਬੰਦੇ 2.5 ਲੱਖ ਰੁਪਏ ਇੱਥੇ ਤਨਖਾਹ ਲੈਂਦੇ ਉਹ ਵੀ ਜਾ ਰਹੇ ਕਿਉਂ ਉਹ ਚਾਹੁੰਦੇ ਜੀ ਕਿ ਪਸ਼ੂਆਂ ਕੋਲੋਂ ਨਾ ਮਾਰੇ ਜਾਗੇ ਇੱਥੇ ਤੁਰੇ ਜਾਂਦੇ ਨੇ ਕੋਈ ਸ਼ੂਰਾ ਨਾ ਮਾਰ ਜੇ ਟੁੱਟੀ ਹੋਈ ਸੜਕ ਦੇ ਕਰਕੇ ਨਾ ਮਰ ਜੇਗੇ ਕੰਮ ਆਸਾਨ ਹੋਵੇ ਹਰ ਥਾਂ ਦੇ ਉੱਤੇ 2 ਨੰਬਰ ਨਾ ਚੱਲੇ ਇਸ ਕਰਕੇ ਵੀ ਜਾਂਦੇ ਆ ਕਲਾਕਾਰ ਵੀ ਬਹੁਤ ਸਾਰੇ ਗਏ ਆ ਜਵੰਦੇ ਵਰਗੇ ਜਾਂਦੇ ਆ ਤੇ ਆਉਂਦੇ ਆ ਤੇ ਆਪਦਾ ਸ਼ੌਕ ਪਾਲਦੇ ਤੇ ਆ ਕੁਝ ਹੋ ਜਾਂਦਾ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਡਾਕਟਰ ਆਪਦੀ ਪ੍ਰਤਿਭਾ ਆਪਦੀ ਕਾਬਲੀਅਤ ਆਪਦਾ ਹੁਨਰ ਆਪਣੀ ਮੁਹਾਰਤ ਦਿਖਾ ਕੇ ਉਹਦੀ ਜ਼ਿੰਦਗੀ ਬਚਾ ਲੈਣ ਸੱਚੀ ਮੁੱੱਚੀ ਮੇਰਾ ਮਨ ਬੜਾ ਭਾਵਕ ਹੁੰਦਾ ਇਸ ਗੱਲ ਬਾਰੇ ਸੋਚ ਕੇ ਕਿਉਂਕਿ ਚਲੋ ਮੇਰਾ ਮਿੱਤਰ ਵੀ ਆ ਮੇਰਾ ਜਾਣਕਾਰ ਵੀ ਆ ਜੇ ਜਾਣਕਾਰ ਨਾ ਵੀ ਹੋਵੇ ਤਾਂ ਵੀ ਕਿਸੇ ਦੇ ਪੁੱਤ ਦਾ ਐਵੇਂ ਨੁਕਸਾਨ ਨਾ ਹੋਵੇ ਕੋਈ ਮਾਂ ਜਿਹੜੀ ਕਿ ਪਹਿਲਾਂ ਆਪਦੇ ਜੀਵਨ ਸਾਥੀ ਤੋਂ ਸਖਣੀ ਆ ਉਹਦਾ ਪੁੱਤ ਨਾ ਜਾਵੇ ਬਸ ਗੱਲ ਇਹ ਆ ਇਹ ਵੀ ਪਤਾ ਕਿ ਜੇਕਰ ਉਹ ਤੰਦਰੁਸਤ پوری ਜ਼ਿੰਦਗੀ ਬਚ ਗਈ ਉਹ ਸ਼ਾਇਦ ਉਵੇਂ ਗਾ ਨਾ ਸਕੇ ਇਹ ਵੀ ਪਤਾ ਪਰ ਗੱਲ ਵੀ ਜੋ ਟੱਬਰ ਦੇ ਵਿੱਚ ਬੈਠਾ ਰਹੂ ਮੈਂ ਕੱਲ ਇੱਕ ਵੀਡੀਓ ਦੇਖੀ ਯੁਧਵੀਰ ਮਾਨਕ ਉੱਥੇ ਗਿਆ ਪਤਾ ਲੈਣ ਦੇ ਲਈ ਉਹ ਇਹ ਗੱਲ ਕਹਿ ਰਿਹਾ ਜੀ ਕਿ ਮੈਂ ਤਾਂ ਆਪ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਇੱਕ ਉਹ ਕਲਾਕਾਰ ਆਪਦੇ ਇਸ ਭਰਾ ਦਾ ਪਤਾ ਲੈਣ ਆਇਆ ਮੈਂ ਬਹੁਤ ਉੱਥੇ ਜਾ ਕੇ इमोशनल ਹੋ ਗਿਆ ਭਾਵਕ ਹੋ ਗਿਆ ਕਿਉਂਕਿ ਮੈਨੂੰ ਪਤਾ ਵੀ ਕੁਲਦੀਪ ਮਾਨਕ ਸਾਹਿਬ ਦੇ ਸੁਪੁੱਤਰ ਦੇ ਉੱਤੇ ਵੀ ਯੋਧਵੀਰ ਦੇ ਉੱਤੇ ਕੀ ਕੀ ਵਾਪਰੀ ਆ ਬਹੁਤ ਲੋਕਰ ਦਾਸਾਂ ਕਰ ਰਹੇ ਆ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਦੀ ਵਜ੍ਹਾ ਇੱਕੋ ਹੀ ਆ ਕਿ ਉਹਨੇ ਕਦੇ ਗੰਦਾ ਗੀਤ ਨਹੀਂ ਗਾਇਆ ਉਹਨੇ ਦੋ ਅਰਥੀ ਗੱਲ ਨਹੀਂ ਕੀਤੀ ਉਹ ਥੋਖਰਾ ਨਹੀਂ ਆ ਉਹ ਹੋਛਾ ਨਹੀਂ ਆ ਉਹ ਸੋਬਰ ਬੰਦਾ ਸਾਦਾ ਉਹਦੇ ਕਿਸੇ ਗੀਤ ਦੇ ਉੱਤੇ ਕਿੰਤੂ ਨਹੀਂ ਕਰ ਸਕਦੇ ਉਹ ਕੰਟਰੋਵਰਸੀ ਦੇ ਵਿੱਚ ਪੈਣ ਵਾਲਾ ਬੰਦਾ ਨਹੀਂ ਆ ਇਸ ਕਰਕੇ ਸਾਰੇ ਉਹਦਾ ਸਤਿਕਾਰ ਕਰਦੇ ਆ ਇਸੇ ਕਰਕੇ ਉਹਦੇ ਲਈ ਸਾਰੇ ਬਚਾ ਦੀ ਗੱਲ ਕਰਦੇ ਉਹ ਬਚ ਜਾਵੇ ਇਹ ਤਾਂ ਦੇਖੋ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਕਿੰਨੇ ਸੜਕ ਹਾਰਸੇ ਵਾਪਰਦੇ ਆ ਪਰ ਜਿੱਥੇ ਬੰਦੇ ਦੀ ਤਾਰ ਜੁੜਦੀ ਆ ਜਜ਼ਬਾਤ ਜੁੜਦੇ ਆ ਜਿੱਥੇ ਆਪਾਂ ਉਹਦਾ ਅੱਗਾ ਪਿੱਛਾ ਵੇਖਦੇ ਆ ਵੀ ਭਾਈ ਉਹਨੇ ਕੀਤਾ ਕੀ ਆ ਉਹਦਾ ਵਰਤਮਾਨ ਕੀ ਆ ਪਛੋਕੜ ਕੀ ਆ ਆਪ ਵਖ ਕੀ ਆ ਆਪਾਂ ਉੱਥੇ ਜਾ ਕੇ ਸਭ ਤੋਂ ਵੱਧ ਜਜ਼ਬਾਤੀ ਹੁੰਨੇ ਆ ਤੇ ਇਸ ਵੇਲੇ ਪੰਜਾਬ ਦੇ ਲੋਕ ਜਜ਼ਬਾਤੀ ਆ ਕੋਈ ਹੋਰ ਗੱਲ ਸੁਣਦੀ ਵੀ ਨਹੀਂ ਕਲਾਕਾਰ ਉੱਥੇ ਜਾ ਰਹੇ ਆ ਰਾਜਨੀਤਿਕ ਲੋਕ ਜਾ ਰਹੇ ਆ ਡਾਕਟਰ ਸਹਿਬਾਨ ਨੂੰ ਸਵਾਲ ਕੀਤੇ ਜਾ ਰਹੇ ਆ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਹੋ ਰਿਹਾ ਪਰ ਸੱਚੀ ਗੱਲ ਇਹ ਆ ਕਿ ਉਹਦੀ ਜ਼ਿੰਦਗੀ ਖਤਰੇ ਦੇ ਵਿੱਚ ਹੀ ਆ ਉਹਦੀ ਜ਼ਿੰਦਗੀ ਰਿਕਵਰ ਹੋਵੇ ਉਹਦਾ ਸਰੀਰ ਆ ਜਿਹੜਾ ਉਹ ਮੂਵਮੈਂਟ ਦੇ ਵਿੱਚ ਆਵੇ ਹਰਕਤ ਦੇ ਵਿੱਚ ਆਵੇ ਉਹ ਤੰਦਰੁਸਤ ਹੋ ਜਾਵੇ ਉਹ ਗਾਵੇ ਉਹ ਨਚਾਵੇ ਉਹ ਹੱਸੇ ਖੇਡੇ ਇਹਦੀ ਕਾਮਨਾ ਕਰਦੇ ਆ ਪਰ ਜਿਹੜੇ ਵੀ ਲੋਕ ਆਪਦੇ ਕੋਲੋਂ ਵੀਡੀਓ ਬਣਾਵਣਾ ਪਾਈ ਜਾਂਦੇ ਆ ਕਿ ਭਾਈ ਹੁਣ ਉਹ ਸਰੀਰ ਹਿੱਲ ਰਿਹਾ ਉਹਦੀ ਅੱਖ ਦੇ ਵਿੱਚੋਂ ਅਥਰੂ ਡਿੱਗਿਆ ਜਦੋਂ ਉਹਦੇ ਦੋਸਤਾਂ ਨੇ ਜਾ ਕੇ ਸਵਾਲ ਕੀਤਾ ਉਹਨੇ ਆ ਗੱਲ ਕਹੀ ਮੇਰੀ ਬੇਨਤੀ ਹੈ ਜੀ ਕਿ ਇਦਾਂ ਦੀਆਂ ਗੱਲਾਂ ਨਾ ਕਰੋ ਕੁਝ ਕਮੀਡੀਅ ਵਾਲੇ ਮੇਰੇ ਵੀਰ ਐਸੇ ਵੀ ਆ ਜਿਹੜੇ ਕਿ ਆਪਦੇ ਕੋਲ ਹੀ ਰਾਏ ਪੇਸ਼ ਕਰੀ ਜਾਂਦੇ ਆ ਕੋਈ ਉਹਦੇ ਖਿਲਾਫ ਬੋਲੀ ਜਾਂਦਾ ਕੋਈ ਉਹਦੇ ਪੱਖ ਚ ਬੋਲੀ ਜਾਂਦਾ ਯਾਰ ਜਦੋਂ ਸੰਕਟ ਦੇ ਵਿੱਚ ਹੋਵੇ ਨਾ ਉਦੋਂ ਫਿਰ ਕੋਈ ਦੁਸ਼ਮਣ ਵੀ ਇਦਾਂ ਦੀ ਗੱਲ ਨਹੀਂ ਕਰਦਾ ਜਿਹੋ ਜੀ ਸਾਡੇ ਕੁਝ ਕੁ ਸੋਸ਼ਲ ਮੀਡੀਆ ਦੇ ਉੱਤੇ ਮੂਰਖ ਲੋਕ ਕਰ ਜਾਂਦੇ ਆ ਇਹ ਗਿਰਜਾਂ ਵਰਗੇ ਲੋਕ ਆ ਜਿਹੜੇ ਉਹ ਸਭ ਨੂੰ ਮਰਿਆ ਪਾਲਦੇ ਆ ਪਤਾ ਨਹੀਂ ਸਾਡੇ ਇਸ ਭਾਈਚਾਰੇ ਦੀ ਮੱਤ ਨੂੰ ਵੀ ਕੀ ਹੋ ਗਿਆ ਜਿਹੜੇ ਚੰਗੇ ਨੇ ਸੁਹਿਰਦ ਨੇ ਵੇਲੇ ਸਿਰ ਖਬਰ ਦੰਦੇ ਆ ਜਿਹੜੇ ਖਬਰ ਦੇਣ ਵਾਸਤੇ ਖੜੇ ਮਸਾਲੇ ਵਾਸਤੇ ਨਹੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਰਾਜਵੀਰ ਜਵੰਦਾ ਦਾ ਕਸੂਰ ਹੈਗਾ ਬਹੁਤ ਵੱਡਾ ਕਸੂਰ ਆ ਉਹਨੇ ਸ਼ੌਕਪੋਲੇ ਭਾਰਤ ਦੇ ਵਿੱਚ ਉਹਨੂੰ ਪੈਰਾਗਲਾਈਡਿੰਗ ਦਾ ਸ਼ੌਕ ਆ ਉਹਦਾ ਬਹੁਤ ਵੱਡਾ ਕਸੂਰ ਆ ਇਹ ਉਹ ਬਾਈਕ ਰਾਈਡਿੰਗ ਕਰਦਾ ਉਹਦਾ ਕਿੰਨਾ ਵੱਡਾ ਕਸੂਰ ਆ ਇਹ ਉਹ 25 ਲੱਖ ਰੁਪਏ ਦਾ ਮੋਟਰਸਾਈਕਲ ਲੈਂਦਾ ਕਿੰਨਾ ਵੱਡਾ ਕਸੂਰ ਆ ਤੇ ਸਾਡਾ ਕਸੂਰ ਇਹ ਆ ਕਿ ਅਸੀਂ ਘਰ ਦੇ ਵਿੱਚ ਬੈਠੇ ਰਹਿ ਆਏ ਦਿੰਨੇ ਆ ਇੰਨੀਆਂ ਮਹਿੰਗੀਆਂ ਗੱਡੀਆਂ ਤੇ ਮੋਟਰਸਾਈਕਲ ਤੇ ਜਾਂਦੀ ਕੀ ਲੋੜ ਆ ਸ਼ੌਕ ਦਾ ਵੀਰੋ ਕੋਈ ਮੁੱਲ ਨਹੀਂ ਹੁੰਦਾ ਸ਼ੌਕ ਬੰਦੇ ਨੂੰ ਪਾਲਣੇ ਚਾਹੀਦੇ ਆ। ਕਈ ਬੰਦੇ ਇਹ ਗੱਲ ਕਹ ਦਿੰਦੇ ਜੀ ਕਿ ਮੈਨੂੰ दारू ਪੀਣ ਦਾ ਸ਼ੌਕ ਆ। ਕੋਈ ਇੱਥੇ ਕਹਿੰਦੇ ਜੀ ਕਿ ਮੈਨੂੰ ਮਹਿੰਗੀ ਸਿਗਰਟ ਪੀਣ ਦਾ ਸ਼ੌਕ ਆ। ਕੋਈ ਬੰਦੇ ਨੂੰ ਕੱਪੜਿਆਂ ਦਾ ਸ਼ੌਕ ਹੁੰਦਾ, ਕਿਸੇ ਨੂੰ ਘੜੀਆਂ ਦਾ ਸ਼ੌਕ ਹੁੰਦਾ। ਕਿਸੇ ਨੂੰ ਮੋਟਰਸਾਈਕਲ ਰਾਈਡਿੰਗ ਦਾ ਵੀ ਹੋ ਸਕਦਾ ਹੈ। ਇਹ ਵਿੱਚ ਕਿਹੜੀ ਮਾੜੀ ਗੱਲ ਆ? ਉਹ ਬੰਦੇ ਨੇ ਹਲਮਟ ਪਾਇਆ, ਉਰੇ ਸੇਫਟੀ ਵਾਲੀ ਸਾਰੀ ਜੈਕਟ ਪਾਈ ਆ, ਉਰੇ ਸੇਫਟੀ ਸ਼ੂ ਪਾਏ ਆ। ਉਹ ਤਾਂ ਬੰਦਾ ਆਪਣੇ ਤੋਂ ਕਾਫੀ ਸਿਆਣਾ। ਇਸ ਕਰਕੇ ਉਹਦੇ ਨੁਕਸਾਨ ਨਾ ਹੋਵੇ। ਇਹਦੇ ਲਈ ਹਰ ਬੰਦਾ ਚਿੰਤਤਾ ਬਾਕੀ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਉਹਦੇ ਮੈਨੂੰ ਗਾਣਿਆਂ ਦੇ ਬਹੁਤ ਸਾਰਿਆਂ ਦੇ ਬੋਲ ਕਿਤੇ ਆਉਂਦੇ ਹੁਣ ਵੀ ਭਾਈ ਕੀ ਕਮਾਂ ਮੈਂ ਹੁਣ ਉਹ ਕਿਵੇਂ ਕਿਵੇਂ ਹਿੱਟ ਹੋਇਆ ਉਹਨੇ ਕਿਵੇਂ ਕਿਵੇਂ ਮਿਹਨਤ ਕੀਤੀ ਅਸੀਂ ਕਈ ਵਾਰੀ ਬੰਦੇ ਨੂੰ ਕਾਮਯਾਬ ਹੋਏ ਨੂੰ ਵੇਨੇ ਆ ਵੀ ਇਹ ਪੀਸੀ ਦੇ ਉੱਤੇ ਪਹੁੰਚ ਗਿਆ ਫੇਰ ਆ ਯਾਰ ਸੂਤ ਲੱਗ ਗਿਆ ਉਹਦਾ ਸੂਤ ਨਹੀਂ ਲੱਗਿਆ ਉਹਨੇ ਬੜੀ ਕਲਣਾ ਕਾਲੀ ਐ ਇਸ ਖੇਤਰ ਦੇ ਵਿੱਚ ਉਹਦਾ ਤਾਂ ਅੱਜ ਸੂਤ ਆ ਉਹਨੇ ਤਾਂ ਪੈਸੇ ਕਮਾਏ ਆ ਉਹ ਤਾਂ ਮਸ਼ਹੂਰ ਆ ਉਹਨੇ ਮਿਹਨਤ ਬਹੁਤ ਕੀਤੀ ਆ ਜੇ ਤੁਸੀਂ ਵੀ ਕਰੋਗੇ ਜੇ ਮੈਂ ਵੀ ਮਿਹਨਤ ਕਰੂੰਗਾ ਮੇਰਾ ਵੀ ਲੱਗ ਜਾਣਾ ਸੂਤ ਪਰ ਆਪਾਂ ਘਰ ਬੈਠੇ ਨਾ ਕਰੀ ਜਾਇਆ ਕਰਗੇ ਇਹਦਾ ਸੂਤ ਲੱਗ ਗਿਆ ਇਹਦਾ ਜਗਾੜ ਲੱਗ ਗਿਆ ਇਹਦਾ ਐ ਲੱਗ ਗਿਆ ਆਪ ਕੁਛ ਕਰਗੇ ਆਪਾਂ ਪੰਜਾਬ ਦੇ ਕਿਸੇ ਵੀ ਰਾਜਵੀਰ ਦਾ ਕੋਈ ਨੁਕਸਾਨ ਨਾ ਹੋਵੇ ਰਾਜਵੀਰ ਵਰਗੀ ਕਿਸੇ ਨਾਲ ਨਾ ਹੋਵੇ ਪੰਜਾਬ ਦੇ ਵਿੱਚ ਜੇਕਰ ਕੋਈ ਵੀ ਸੜਕ ਹਾਰ ਦੇ ਸ਼ਿਕਾਰ ਹੁੰਦਾ ਤੇ ਭਾਈ ਉਹਦੀ ਜ਼ਿੰਦਗੀ ਕੁਦਰਤ ਬਖਸ਼ੇ ਇਹ ਉਮਰਾਂ ਜਾਣ ਦਿੰਗਾ ਨਹੀਂ ਇਹ ਉਮਰਾਂ ਪੰਜਾਬ ਨੇ ਕੁਝ ਕਰਨ ਦੀਆਂ ਘਰ ਬੈਠ ਕੇ ਆਪਾਂ ਵਿਚਾਰ ਪੇਸ਼ ਕਰ ਦਿੰਨੇ ਆ ਇਹਨੇ ਜੀ ਮੈਂ ਵੀ ਹਾਂ ਹਰਜੀਤ ਸਿੰਘ ਉਦੋਂ ਪੰਗਾ ਪਿਆ ਸੀ ਤੇ ਇਹਨੇ ਜੀ ਪੁਲਿਸ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ ਉਹ ਯਾਰ ਤੁਸੀਂ ਕਿਹੜੀ ਗੱਲ ਨੂੰ ਕਿੱਥੇ ਲਿਆ ਕੇ ਜੋੜਦੇ ਆ ਤੇ ਇੰਨੇ ਪੀਰੀਅਡ ਦੇ ਵਿੱਚ ਇੰਨੇ ਸਮੇਂ ਦੇ ਵਿੱਚ ਤੁਹਾਡਾ ਵੀ ਸਿੱਖੀ ਦੇ ਲਈ ਜਾਂ ਸਮਾਜ ਦੇ ਲਈ ਕਿਹੜਾ ਯੋਗਦਾਨ ਆ ਸਵਾਲ ਸਿਰਫ ਇਹ ਆ ਅਸੀਂ ਨਹਿنگ ਸਿੰਘ ਦਾ ਬਹੁਤ ਸਤਿਕਾਰ ਕਰਦੇ ਆ ਅਸੀਂ ਸਿੱਖ ਸਮਾਜ ਦਾ ਬਹੁਤ ਸਤਿਕਾਰ ਕਰਦੇ ਸਾਡੇ ਲਈ ਸਾਰੇ ਧਰਮ ਸਤਿਕਾਰਯੋਗ ਆ ਪਰ ਹਰ ਗੱਲ ਦੇ ਉੱਤੇ ਨਾ ਆਪਦਾ ਟਿੰਡ ਚਕਾਨਾ ਉਹੀ ਨਹੀਂ ਪਾਉਣਾ ਚਾਹੀਦਾ ਵੀ ਭਾਈ ਆਪਾਂ ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਹੀ ਕਰਨੀ ਆ ਇਹ ਚੜ੍ਹਦੀ ਕਲਾ ਦੇ ਵਿੱਚ ਸਾਰਾ ਪੰਜਾਬ ਰਵੇ ਜ਼ਿੰਦਾਬਾਦ ਰਵੇ